ਬੱਚਿਆਂ ਨੂੰ ਮਾਂ-ਬਾਪ ਬਹੁਤ ਕੁਝ ਲੈ ਕੇ ਦਿੰਦੇ ਆ, ਕਈ ਦਫਾ ਬਿਨਾਂ ਮੰਗੇ ਹੀ ਲੈ ਦਿੰਦੇ ਬੱਚਿਆਂ ਨੂੰ। ਹਰ ਚੀਜ਼ ਮੁਹੱਈਆ ਕਰਦੇ ਨੇ ਪੇਰੈਂਟਸ ਬੱਚਿਆਂ ਦੇ ਲਈ, ਜਿੰਨੇ ਜੋਗੇ ਉਹ ਹੁੰਦੇ ਨੇ। ਪਰ ਅਗਰ ਬੱਚਾ ਹੀ ਆਪਣੇ ਮਾਂ-ਬਾਪ ਨੂੰ ਭੁੱਲ ਜਾਏ, ਉਹਦਾ ਐਪਰੀਸ਼ੀਏਟ, ਉਹਦਾ thank you, ਉਹਦਾ ਧੰਨਵਾਦ ਨਾ ਕਰੇ, ਤੇ ਮਾਂ-ਬਾਪ ਬੜੇ ਦੁਖੀ ਹੁੰਦੇ ਨੇ। ਇੱਦਾਂ ਹੀ ਕਿ ਨਹੀਂ? ਇੱਦਾਂ ਹੀ ਸਾਡਾ ਇਹ ਸੋਹਣਾ ਜੀਵਨ ਆ। ਸਾਨੂੰ ਪਾਲਿਆ ਪਲੋਸਿਆ ਇਸ ਮਹਾਰਾਜ ਨੇ, ਫ੍ਰੀ ਸਾਨੂੰ ਆਕਸੀਜਨ ਦਿੱਤੀ। ਸੂਰਜ, ਚੰਦ, ਤਾਰੇ ਸਾਡੇ ਲਈ ਕੁਝ ਕਰਦੇ ਨੇ, ਇਹਨਾਂ ਦਾ ਕੰਟਰੀਬਿਊਸ਼ਨ ਹੈ ਸਾਡੀ ਲਾਈਫ ਦੇ ਵਿੱਚ, ਸੂਰਜ, ਚੰਦ, ਤਾਰਿਆਂ ਦਾ। ਜੇ ਧਰਤੀ, ਅੱਗ, ਪਾਣੀ ਨਾ ਹੋਵੇ, ਜੇ ਹਵਾ, ਮਨ ਸਾਡਾ ਜਾਂ ਸਾਊਂਡ ਨਾ ਹੋਵੇ, ਤਾਂ ਸਾਡਾ ਜੀਵਨ ਜਿਹੜਾ ਆ ਉਹ ਵਿਅਰਥ ਆ, ਵੇਸਟ ਆ। ਅਸੀਂ ਮਰ ਜਾਂਗੇ ਇਹਨਾਂ ਚੀਜ਼ਾਂ ਦੇ ਬਗੈਰ। ਹਸਪੀਟਲ 'ਚ ਕੋਈ ਬੰਦਾ ਪਿਆ ਹੋਵੇ ਨਾ, ਉਹਨੂੰ ਆਕਸੀਜਨ ਦੇਣੀ ਪਵੇ, ਕਿੰਨਾ ਚਾਰਜ ਕਰਦੇ ਨੇ। ਇਸ ਮਾਲਕ ਨੇ ਸਾਨੂੰ ਫ੍ਰੀ ਆਕਸੀਜਨ ਦਿੱਤੀ ਆ, ਫਲ ਫਰੂਟਾਂ ਦੇ ਵਿੱਚ ਮਿਠਾਸ ਦਿੱਤੀ ਆ, ਹਰ ਚੀਜ਼ ਸਾਡੇ ਲਈ ਪੈਦਾ ਕੀਤੀ ਆ। ਸਾਡੇ ਜੰਮਣ ਤੋਂ ਪਹਿਲਾਂ ਹੀ ਮਾਂ ਦੀਆਂ ਛਾਤੀਆਂ ਦੇ ਵਿੱਚ ਦੁੱਧ ਆ ਗਿਆ। ਜਦੋਂ ਮਾਲਕ ਨੂੰ ਪਤਾ ਲੱਗਾ ਹੁਣ ਮੈਂ ਥੋੜ੍ਹਾ ਤਕੜਾ ਹੋ ਗਿਆ, ਉਹ ਦੁੱਧ ਸੁੱਕ ਗਿਆ, ਤੇ ਮੇਰੇ ਲਈ ਫਰੂਟ ਵਗੈਰਾ ਪੈਦਾ ਕੀਤਾ ਸੀ ਇਹਨੇ। ਇੰਨੇ ਨਾਸ਼ੁਕਰੇ ਆਂ ਅਸੀਂ, ਇਸ ਮਾਲਕ ਨੂੰ ਯਾਦ ਹੀ ਨਹੀਂ ਰੱਖਦੇ। ਜਿਨ ਹਰਿ ਤੇਰਾ ਰਚਨ ਰਚਿਆ, ਹਰਿ ਕਹਿੰਦੇ ਪਰਮਾਤਮਾ ਨੂੰ। ਜਿਸ ਪਰਮਾਤਮਾ ਨੇ ਤੈਨੂੰ ਰਚਿਆ, ਤੈਨੂੰ ਬਣਾਇਆ, ਤੇਰੇ ਲਈ ਇੰਨੀਆਂ ਚੀਜ਼ਾਂ ਪੈਦਾ ਕੀਤੀਆਂ, ਸੋ ਹਰਿ ਮਨਿ ਨ ਵਸਾਇਆ। ਇੰਨਾ ਤੂੰ ਮਤਲਬੀ ਆ, ਇੰਨਾ ਤੂੰ ਸੈਲਫਿਸ਼ ਆ, ਉਸ ਪਰਮਾਤਮਾ ਨੂੰ, ਉਸ ਹਰਿ ਨੂੰ ਤੂੰ ਆਪਣੇ ਮਨ ਵਿੱਚ ਜਗ੍ਹਾ ਹੀ ਨਹੀਂ ਦਿੱਤੀ। ਪਤਾ ਨਹੀਂ ਮਨ ਵਿੱਚ ਕੀ ਕੀ ਤੂੰ ਪੈਦਾ ਕੀਤਾ ਹੈ, ਕੀ ਕੀ ਰੱਖਿਆ ਹੈ, ਕੀ ਕੀ ਨਹੀਂ ਰੱਖਿਆ ਹੈ, ਕਿੰਨਾ ਕਿੰਨਾ ਗੰਦ ਤੂੰ ਪਾਇਆ ਇਸ ਮਨ ਦੇ ਵਿੱਚ, ਪਰ ਪਰਮਾਤਮਾ ਦੇ ਲਈ ਜਗ੍ਹਾ ਹੀ ਹੈ ਨਹੀਂ ਤੇਰੇ ਮਨ ਵਿੱਚ। ਇੰਨਾ ਤੂੰ ਮਤਲਬੀ ਆ। ਜਿਨ ਹਰਿ ਤੇਰਾ ਰਚਨ ਰਚਿਆ, ਸੋ ਹਰਿ ਮਨਿ ਨਾ ਵਸਾਇਆ। ਤੂੰ ਇੰਨਾ ਨਾਸ਼ੁਕਰਾ, ਤੂੰ ਇਹਨੂੰ ਯਾਦ ਹੀ ਨਹੀਂ ਰੱਖਦਾ, ਤੂੰ ਇਹਦਾ thank you, ਤੂੰ ਇਹਦਾ ਐਪਰੀਸ਼ੀਏਟ ਹੀ ਨਹੀਂ ਕਰਦਾ। ਇੰਨਾ ਮਤਲਬੀ ਤੂੰ। ਆਓ ਇਹਦਾ ਜਿੰਨਾ ਹੋ ਸਕੇ ਸ਼ੁਕਰਾਨਾ ਕਰੀਏ, ਜਿੰਨਾ ਹੋ ਸਕੇ। ਰੱਬ ਰਾਖਾ।